ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਇਸ ਪਿੰਡ ਨੂੰ ਦੋਸਤੋ ਬਾਘਾ ਪੁਰਾਣਾ ਜੀ। ਜਿਹੜੇ ਘਰ ਚੋਂ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ, ਇਸ ਘਰ ਦੇ ਵਿੱਚੋਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਜੀ। ਅੱਜ ਤੁਹਾਨੂੰ ਤਿੰਨ ਨਗ ਦਿਖਾ ਦੇਣੇ ਜੀ ਇਸ ਘਰ ਦੇ ਵਿੱਚੋਂ, ਤਿੰਨੇ ਹੀ ਟੌਪ ਦੀਆਂ ਕੱਟੀਆਂ ਝੋਟੀਆਂ ਹੋਣਗੀਆਂ ਜੀ, ਜਿਹਦੇ ਵਿੱਚ ਵੈਰਾਈਟੀ ਤੁਹਾਨੂੰ ਸਾਰੀ ਵੀ ਮਿਲ ਜਾਣੀ ਹੈ। ਦੋ ਨੀਲੀ ਰਾਵੀ ਨਸਲ ਦੇ ਵਿੱਚ ਝੋਟੀਆਂ ਬਾਈ ਕੋਲੇ ਤੇ ਇੱਕ ਬੂਰੀ ਨੀਲੀ ਰਾਵੀ ਨਸਲ ਦੇ ਵਿੱਚ ਝੋਟੀ ਹੈ ਜੀ। ਠੀਕ ਹੈ ਜੀ, ਟੇਡਾ ਕੱਟ, ਸਿੱਧਾ ਪਾਟਾ, ਬੱਗੀ ਮੁੱਛ, ਤਿੰਨੇ ਵੈਰਾਈਟੀਆਂ ਤੁਹਾਨੂੰ ਮਿਲ ਜਾਣੀਆਂ ਜੀ। ਠੀਕ ਹੈ ਜੀ, ਸਾਫ ਸੁਥਰੀਆਂ ਕੱਟੀਆਂ ਹੋਣਗੀਆਂ ਤੇ ਸ਼ੌਕੀਨ ਵੀ ਬਹੁਤ ਹੈ ਤਿੰਨੇ ਕੱਟੀਆਂ। ਕੱਲੀ ਕੱਲੀ ਨੂੰ ਤੋੜ ਕੇ ਦੇਖਾਂਗੇ। ਠੀਕ ਹੈ ਜੀ, ਜਿਹੜੀ ਤੁਹਾਨੂੰ ਪਸੰਦ ਆਵੇ ਇਹਨਾਂ ਦੇ ਵਿੱਚੋਂ, ਉਹਦੀ ਗੱਲਬਾਤ ਤੁਸੀਂ ਆਪ ਕਰ ਲੈਣੀ ਆ ਕੇ ਇੱਥੇ। ਠੀਕ ਹੈ ਜੀ, ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਹੁਣਾਂ ਨਾਲ ਹੀ ਕਰੀਏ ਸਾਰੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਨਾਮ ਦੱਸਿਓ ਆਪਣਾ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ, ਅੱਛਾ ਕੱਢ ਹੀ ਲਿਆਂਦੇ ਫਿਰ ਹੈ ਨਗੀਨੇ?
ਹਾਂ, ਜਾਨਵਰ ਲਿਆਂਦੇ ਬਾਈ ਭਾਲ ਕੇ ਹੁਣ ਐਤਕੀ ਤਾਂ ਵਧੀਆ ਲਿਆਂਦੇ ਟੌਪ ਦੇ।
ਹਾਂ, ਕੱਟੀਆਂ ਸਾਰੀਆਂ ਸਾਫ ਸੁਥਰੀਆਂ ਤੇ ਸੋਹਣੀਆਂ ਸੁਨੱਖੀਆਂ।
ਹਾਂ
ਅੱਛਾ, ਜਿਹੜੀ ਪਹਿਲੇ ਨੰਬਰ ਤੇ ਬੂਰੀ ਕੱਟੀ ਖੜੀ ਆ ਨੀਲੀ ਚ, ਕਿੰਨੇ ਟਾਈਮ ਦੀ ਹੈ ਇਹ?
ਹਾਂਜੀ, ਇਹ ਬਾਈ ਡੇਢ ਸਾਲ ਦੀ ਹੈ।
ਡੇਢ ਸਾਲ ਦੀ।
ਹਾਂਜੀ
ਠੀਕ ਹੈ, ਮੈਨੂੰ ਲੱਗਦਾ ਵੀ ਸੇਮ ਜਿਹੀ ਹੋਈ ਉਮਰ ਆ ਸਾਰਿਆਂ ਦੀ, ਹਨਾ?
ਹਾਂ, ਸਾਰੀਆਂ ਇੰਨੇ ਕੁ ਦੀਆਂ ਵੀ ਦਸ ਪੰਦਰਾਂ ਦਿਨ ਦਾ ਫਰਕ ਹੋਊਗਾ, ਡੇਢ ਡੇਢ ਸਾਲ ਦੀਆਂ ਆਈਆਂ ਸਾਰੀਆਂ।
ਹਾਂ, ਤਕਰੀਬਨ ਡੇਢ ਕੁ ਸਾਲ ਦੇ ਘੇਰੇ ਵਾਲੀਆਂ ਹੀ ਆ।
ਹਾਂ,
ਤੇ ਦੋਸਤੋ ਅੱਖਾਂ ਬਲੈਕ ਆ, ਠੀਕ ਹੈ ਜੀ। ਬਾਕੀ ਕੱਟੀ ਦੀ ਬਰੀਕੀ ਬਹੁਤ ਚੰਗੀ ਹੈ ਇਹਦੀ, ਚਾਰੇ ਪੈਰਾਂ ਤੇ ਮਾਰਕਿੰਗ, ਬੱਗੀ ਮੁੱਛ ਦੇ ਵਿੱਚ। ਖੋਲ ਆ ਬਈ ਇਹਨੂੰ। ਰੰਗ ਤੁਹਾਨੂੰ ਪਸੰਦ ਆਊਗਾ, ਬਹੁਤ ਸੋਹਣਾ ਰੰਗ ਬੂਰਾ। ਠੀਕ ਹੈ ਜੀ, ਤੇ ਬਾਕੀ ਖੁੱਲੇ ਹੱਡਾਂ ਪੈਰਾਂ ਦੀ ਹੈ ਕੱਟੀ, ਵਧਣ ਫੁੱਲਣ ਵਾਲੀ ਹੈ। ਠੀਕ ਹੈ ਜੀ, ਸਿੰਗ ਸੁੰਗ ਕਰਮ ਵਾਲੀ ਨੇ ਬਹੁਤ ਸੋਹਣਾ ਗੋਲ ਕੀਤਾ।
ਆ ਜਾ।
ਠੀਕ ਹੈ ਜੀ, ਤੇ ਜਦੋਂ ਝੋਟੀ ਦੋਸਤੋ ਤਿਆਰ ਹੋ ਗਈ, ਕਰਮ ਵਾਲੀ ਚੰਗੇ ਪੈਸਿਆਂ ਦੀ ਤਿਆਰ ਹੋਣ ਵਾਲੀ ਝੋਟੀ ਇਹ। ਠੀਕ ਹੈ ਜੀ, ਬਾਕੀ ਫੇਸ ਫੂਸ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣਾ। ਠੀਕ ਹੈ ਜੀ, ਤੇ ਢਾਂਚਾ ਤਿੰਨੇ ਝੋਟੀਆਂ ਦਾ ਹੀ ਬਹੁਤ ਸੋਹਣਾ, ਤੁਹਾਨੂੰ ਪਸੰਦ ਆਊਗਾ। ਰਾਜੀ ਹੋਣਗੀਆਂ ਜੀ ਤਿੰਨੇ ਝੋਟੀਆਂ ਹੀ ਇਹ। ਠੀਕ ਹੈ, ਬਾਕੀ ਥਣ ਥੁਣ ਬਹੁਤ ਕਮਾਲ ਦੇ ਇਸ ਕੱਟੀ ਦੇ। ਠੀਕ ਹੈ ਜੀ, ਚਾਰੇ ਥਣ ਦੋਸਤੋ ਤੁਸੀਂ ਦੇਖ ਸਕਦੇ ਹੋ, ਥਣ ਦਾ ਸਾਈਜ਼ ਤੇ ਥਣ ਦਾ ਗੈਪ ਬਿਲਕੁਲ ਬਰਾਬਰ ਦਾ ਹੋਊਗਾ। ਠੀਕ ਹੈ, ਤੇ ਰੇਟ ਫਿਰ ਇਹਦਾ
ਰੇਟ ਬਾਈ ਫੋਨ ਤੇ ਹੀ ਹੈ।
ਫੋਨ ਤੇ ਦੱਸਣਾ।
ਹਾਂਜੀ, ਜਾਇਜ਼ ਹੀ ਹੋਣਗੇ, ਆਪਣੇ ਅੱਗੇ ਜਾਇਜ਼ ਹੀ ਹੁੰਦੇ ਆ।
ਠੀਕ ਹੈ, ਹਾਂ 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 ਦੋਸਤੋ ਬੂਰੀ ਕੱਟੀ ਤੁਹਾਨੂੰ ਤੋੜ ਕੇ ਦਿਖਾਈ ਹੈ ਜੀ ਪਹਿਲੇ ਨੰਬਰ ਤੇ। ਰੇਟ ਜਿਹੜਾ ਦੋਸਤੋ ਫੋਨ ਤੇ ਉੱਤੇ ਤੈਅ ਕੀਤਾ ਜਾਊਗਾ, ਤਿੰਨੇ ਨਗਾਂ ਦਾ ਹੀ ਫੋਨ ਤੇ ਤੈਅ ਕਰਨਾ।
ਤਿੰਨੇ ਨਗਾਂ ਦਾ ਫੋਨ ਤੇ ਆ ਬਾਈ।
ਠੀਕ ਹੈ, ਇੱਕ ਜਿਹੜੀ ਦੂਜੇ ਨੰਬਰ ਤੇ ਕੱਟੀ ਹੈ ਆਪਣੇ ਕੋਲੇ, ਇਹ ਵੀ ਖੋਲ ਲੈਂਗੇ।
ਹਾਂਜੀ,
ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਇਹ ਝੋਟੀ ਤੁਹਾਨੂੰ ਦਿਖਾਉਣੀ ਹੈ ਜੀ। ਉਮਰੋਂ ਮੰਨ ਕੇ ਚੱਲੋ ਵੀ ਡੇਢ ਕੁ ਸਾਲ ਦੀ ਹੈ। ਠੀਕ ਹੈ ਜੀ, ਕਰਮ ਵਾਲੀ ਝੋਟੀ ਇਹ ਵੀ ਬਹੁਤ ਸੋਹਣੀ ਹੈ, ਸਿੰਗ ਸੁੰਗ ਕਰਮ ਵਾਲੀ ਨੇ ਐਨ ਜਮਾਂ ਕੋਲੋਂ ਹੀ ਮੋੜ ਕੇ ਗੋਲ ਕੀਤਾ ਹੋਇਆ। ਠੀਕ ਹੈ ਜੀ, ਬਾਕੀ ਕੱਦ ਕਾਠ
ਇਹ ਬਾਈ ਉਹਨਾਂ ਨੇ ਆਪਾਂ ਨੂੰ ਸਟਾਰ ਦੀ ਕਹਿ ਕੇ ਦਿੱਤੀ ਹੈ।
ਸਟਾਰ ਝੋਟੇ ਦੀ।
ਹਾਂਜੀ,
ਠੀਕ ਹੈ, ਲੋ ਦੋਸਤੋ ਸਿੰਗ ਸੁੰਗ ਤੁਸੀਂ ਚੈੱਕ ਕਰ ਲਓ ਜੀ, ਕਰਮ ਵਾਲੀ ਦਾ ਬਹੁਤ ਸੋਹਣਾ। ਠੀਕ ਹੈ ਜੀ, ਤੇ ਢਾਂਚਾ ਵੀ ਕੱਟੀ ਦਾ ਤੁਹਾਨੂੰ ਪਸੰਦ ਆਊਗਾ। ਬਾਕੀ ਰਾਜੀ ਆ ਤੇ ਚੰਗੇ ਕੱਦ ਕਾਠ ਕਰਨ ਵਾਲੀ ਕੱਟੀ ਹੈ ਜੀ। ਚਾਰੇ ਪੈਰਾਂ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ। ਬਾਕੀ ਪੂਛ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਤੇ ਫੇਸ ਤੁਹਾਨੂੰ ਇੱਕ ਵਾਰੀ ਫੇਰ ਨੇੜਿਓਂ ਕਰਕੇ ਦਿਖਾ ਦਿੰਦਾ। ਕਰਮ ਵਾਲੀ ਦਾ ਮੂੰਹ ਬਹੁਤ ਸੋਹਣਾ, ਸਿੰਗ ਬਿਲਕੁਲ ਬਰੀਕ ਤੇ ਗਲਾਈ ਦੇ ਵਿੱਚ, ਹਾਂ ਬਹੁਤ ਸੋਹਣਾ ਸਿੰਗ ਗੋਲ ਕਰਨਾ ਇਹਨੇ।
ਕੁੰਡਾ ਸਿੰਗ ਲੱਗਾ ਪੂਰਾ ਵਧੀਆ।
ਠੀਕ ਹੈ ਜੀ, ਹੁਣ ਤੋਂ ਹੀ ਕਾਫੀ ਗਲਾਈ ਦੇ ਵਿੱਚ ਹੈ ਸਿੰਗ। ਤੇ ਥਣ ਦੋਸਤੋ ਇਸ ਕੱਟੀ ਦੇ ਵੀ ਤੁਹਾਨੂੰ ਦਿਖਾ ਦਿੰਦਾ, ਇਹ ਤੁਹਾਨੂੰ ਦੂਜੇ ਨੰਬਰ ਤੇ ਦਿਖਾਈ ਹੈ। ਰੇਟ ਜਿਹੜਾ ਦੋਸਤੋ ਇਸ ਕੱਟੀ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਠੀਕ ਹੈ ਜੀ, ਦੂਜੇ ਨੰਬਰ ਤੇ ਇਹ ਕੱਟੀ ਤੁਹਾਨੂੰ ਦਿਖਾ ਰਿਹਾ। ਠੀਕ ਹੈ, ਤੇ ਇੱਕ ਜਿਹੜੀ ਤੀਜੇ ਨੰਬਰ ਤੇ ਆਪਣੇ ਕੋਲੇ ਟੇਢੇ ਕੱਟ ਦੇ ਵਿੱਚ ਹੈ।
ਹਾਂਜੀ, ਇਹ ਟੇਢੇ ਕੱਟ ਦਾ ਇਹ ਵੀ ਨਗੀਨਾ ਹੀ ਹੈ।
ਠੀਕ ਆ ਦੋਸਤੋ, ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਜਿਸ ਕੱਟੀ ਦੇ ਟੇਢਾ ਕੱਟ ਆ ਗਿਆ ਉਹਦੇ ਮੂਹਰਲੇ ਪੈਰ ਜਿਹੜੇ ਦੋਸਤੋ ਕਾਲੇ ਆ ਜਾਂਦੇ, ਪਰ ਇਸ ਕੱਟੀ ਦੇ ਚਾਰੇ ਪੈਰ ਵਾਈਟ, ਫੇਸ ਤੇ ਤੁਸੀਂ ਦੇਖ ਸਕਦੇ ਹੋ ਟੇਢਾ ਕੱਟ, ਅੱਖਾਂ ਐਨ ਬਿਲਕੁਲ ਨੀਲੀਆਂ, ਸਿੰਗ ਦੋਸਤੋ ਗਲਾਈ ਦੇ ਵਿੱਚ ਹੈ ਜੀ। ਠੀਕ ਹੈ ਜੀ, ਬਹੁਤ ਸੋਹਣਾ ਕੱਟ ਇਸ ਕੱਟੀ ਦੇ। ਲੈ ਆ ਬਈ ਇਹਨੂੰ ਵੀ ਇੱਕ ਗੇੜਾ ਦੋਸਤੋ ਇਹਦਾ ਵੀ ਤੁਹਾਨੂੰ ਕਢਾ ਕੇ ਦਿਖਾ ਦਿੰਦਾ ਜੀ।
ਆ ਜਾ
ਠੀਕ ਹੈ ਜੀ, ਬਾਕੀ ਢਾਂਚਾ ਦੋਸਤੋ ਇਸ ਕੱਟੀ ਦਾ ਵੀ ਬਹੁਤ ਸੋਹਣਾ।
ਆ ਜਾ ਆ ਜਾ ਆ ਜਾ ਆ ਜਾ
ਠੀਕ ਹੈ, ਲੈ ਲੈ ਚੱਲ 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 ਵੀ
ਆ ਜਾ ਆ ਜਾ ਆ ਜਾ ਕਮਲ ਗਏ,
ਇਹ ਤੋਰ ਤੂਰ ਦੋਸਤੋ ਚੈੱਕ ਕਰ ਲਓ ਜੀ। ਠੀਕ ਹੈ ਜੀ, ਚੱਲ ਨਹੀਂ ਉਧਰ ਨੂੰ ਕਰ ਲਾ ਮਾੜੀ ਜਿਹੀ ਹੁਣ, ਚੱਲ ਚੱਲ ਵੀ।
ਆ ਜਾ ਆ ਜਾ ਥੋੜਾ ਡਰਦੀ ਹੈ।
ਹਾਂ, ਕਈ ਵਾਰੀ ਕੀ ਹੁੰਦਾ ਵੀ ਘਰਾਂ ਦੇ ਵਿੱਚ ਆਪਾਂ ਆਮ ਹੀ ਦੇਖਦੇ ਹਾਂ ਵੀ ਪਸ਼ੂਆਂ ਦੇ ਸੰਗਲ ਸੁੰਗਲ ਪਾਏ ਹੁੰਦੇ ਆ, ਬਾਈ ਹੁਣ ਲਿਆ ਕੇ ਇੱਥੇ ਰੱਸੇ ਰੁੱਸੇ ਪਾ ਦਿੰਦੇ ਨੇ ਤੇ ਤਾਂ ਕਰਕੇ ਥੋੜਾ ਜਿਹਾ ਪਸ਼ੂ ਔੜ ਮੰਨ ਜਾਂਦਾ।
ਆ ਜਾ
ਬਾਕੀ ਥਣ ਥੁਣ ਦੇਖ ਲਓ ਦੋਸਤੋ, ਬਹੁਤ ਸੋਹਣੇ ਥਣ, ਝੋਲੀ ਤੁਸੀਂ ਦੇਖ ਲਓ।
ਆ ਜਾ ਆ ਜਾ। ਥਣ ਚਾਰੇ ਬਹੁਤ ਵਧੀਆ ਲੱਗਾ ਥਣ।
ਠੀਕ ਹੈ ਜੀ, ਥਣ ਦਾ ਸਾਈਜ਼ ਬਹੁਤ ਸੋਹਣਾ, ਦੋ ਦੋ ਇੰਚੀ ਦਾ ਥਣ ਹੁਣ ਤੋਂ ਹੀ। ਠੀਕ ਹੈ ਜੀ, ਬਾਕੀ ਢਾਂਚਾ ਵੀ ਚੰਗਾ, ਇਹ ਵੀ ਕੱਟੀ ਸਾਂਭੀ ਆ ਦੋਸਤੋ।
ਆ ਜਾ
ਠੀਕ ਹੈ ਜੀ, ਤਿੰਨੇ ਹੀ ਨਗ ਤੁਹਾਨੂੰ ਦਿਖਾਤੇ ਆ, ਬਾਕੀ ਤਿੰਨੇ ਹੀ ਨਗ ਬਹੁਤ ਸੋਹਣੇ ਸਾਂਭੇ ਆ।
ਆ ਜਾ।
ਇਹ ਤੁਹਾਨੂੰ ਤੀਜੇ ਨੰਬਰ ਤੇ ਟੇਢੇ ਕੱਟ ਵਾਲੀ ਕੱਟੀ ਦਿਖਾਈ ਹੈ ਤੇ ਰੇਟ ਜਿਹੜਾ ਦੋਸਤੋ ਇਸ ਕੱਟੀ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਤਿੰਨ ਨਗ ਤੁਹਾਨੂੰ ਦਿਖਾਏ ਆ ਜੀ ਟੋਟਲ ਤੋਰ ਫੇਰ ਕੇ, ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ ਆ ਕੇ। ਠੀਕ ਹੈ ਜੀ, ਤੇ ਬਾਕੀ ਤਿੰਨੇ ਹੀ ਕੱਟੀਆਂ ਸੀਲ ਸਾਊ ਹੋਣਗੀਆਂ। ਠੀਕ ਹੈ, ਤੇ ਰੇਟ ਜਾਇਜ਼ ਹੀ ਹੋਣਗੇ ਇਹਨਾਂ ਦੇ?
ਹਾਂ ਜੈ ਜੀ ਬਾਈ, ਜੈ।
ਜਾਇਜ਼ ਹੀ ਹੈ।
ਹਾਂਜੀ,
ਠੀਕ ਹੈ ਦੋਸਤੋ, ਰੇਟ ਬਿਲਕੁਲ ਜਾਇਜ਼ ਜਿਹਾ ਹੋਊਗਾ।
ਜੇ ਕੋਈ ਤਿੰਨੇ ਲਊਗਾ ਸੌ ਕਿਲੋਮੀਟਰ ਤੱਕ ਪਹੁੰਚ ਆਪਣੀ, ਸੌ ਜਾਣ ਸੌ ਆਉਣ, ਦੋ ਸੌ ਕਿਲੋਮੀਟਰ ਜੇ ਤਿੰਨੇ ਇਕੱਠੀਆਂ ਲੈਂਦਾ ਕੋਈ।
ਦੋ ਸੌ ਕਿਲੋਮੀਟਰ ਅਪ ਡਾਊਨ ਹੈ। ਅੱਛਾ ਠੀਕ ਹੈ ਦੋਸਤੋ, ਇਹ ਫ੍ਰੀ ਪਹੁੰਚ ਹੋ ਜਾਣੀ ਹੈ ਤੁਹਾਡੀ।
ਹਾਂਜੀ
ਠੀਕ ਹੈ ਜੀ, ਰੇਟ ਬਾਈ ਤੋਂ ਪੁੱਛ ਲਿਓ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ, ਸਤਿ ਸ੍ਰੀ ਅਕਾਲ।